ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਵਲੌਗ ਪਾਇਆ ਸੀਗਾ ਜੀ ਸੈਲੀਬ੍ਰੇਸ਼ਨ ਦਾ, ਇੱਕ ਸਾਲ ਚੈਨਲ ਨੂੰ ਹੋ ਗਿਆ ਚੱਲਦੇ ਨੂੰ, ਉਹਦੇ ਸਬੰਧ ਵਿੱਚ ਤੇ ਬਹੁਤ ਸਾਰਿਆਂ ਨੇ ਵਧਾਈਆਂ ਦਿੱਤੀਆਂ, ਬਹੁਤ ਪਿਆਰ ਦਿੱਤਾ, ਕੰਗ੍ਰੈਚੁਲੇਸ਼ਨ, ਸਾਰਾ ਕੁਝ ਬਹੁਤ ਵਧੀਆ ਲੱਗਾ ਸਾਨੂੰ ਵੀ। ਤੇ ਕੱਲ ਜਿਹੜਾ ਸਮਾਨ ਬਣਾਇਆ ਸੀਗਾ, ਕੀ ਸੀ? ਸਬਜ਼ੀ।
ਚਿੱਟੇ ਚਣੇ।
ਜਿਹੜੀ ਸਬਜ਼ੀ ਬਣਾਈ ਸੀਗੀ ਚਿੱਟੇ ਚਣੇ ਤੇ ਨਾਲ ਕੀ ਸੀ? ਮਿਕਸ ਸਬਜ਼ੀ। ਮਿਕਸ ਸਬਜ਼ੀ ਤੇ ਲੱਗ ਗਈ, ਥੋੜ੍ਹੀ ਬਹੁਤੀ ਵਧੀ, ਪਰ ਚਿੱਟੇ ਚਣੇ ਬਹੁਤ ਘੱਟ ਲੱਗੇ। ਤੇ ਉਹ ਸੋਚਿਆ ਫਿਰ ਵੀ ਚਿੱਟੇ ਚਣਿਆਂ ਦੇ ਨਾਲ ਪੂੜੀਆਂ, ਇਰਾਦਾ ਤੇ ਕੱਲ ਵੀ ਹੈਗਾ ਸੀਗਾ ਵੀ ਪੂੜੀਆਂ ਬਣਾ ਲਈਏ।
ਕੱਲ ਵੈਸੇ ਸਾਡੀ ਇਹੋ ਸਲਾਹ ਸੀ ਪੂੜੀਆਂ ਬਣਾ ਲਈਏ, ਪਰ ਉਹਨਾਂ ਨੇ ਮਨਾ ਕਰਤਾ, ਆਂਹਦੇ ਰਾਤ ਨੂੰ ਰੋਟੀ ਖਾਣੀ ਆ ਤੇ ਰਾਤ ਨੂੰ ਫਿਰ ਤਲੀਆਂ
ਤਲੀਆਂ ਰਹਿਣ ਦਿੰਦੇ, ਭਾਰੀ ਚੀਜ਼ ਰਹਿਣ ਦਿੰਦੇ ਆ।
ਹਾਂਜੀ।
ਤੇ ਉਹ ਹੁਣ ਅਸੀਂ ਸੋਚਿਆ ਵੀ ਚੱਲ ਅੱਜ ਹੈ ਵੀ ਸੰਡੇ ਆ ਤੇ ਬੱਚੇ ਵੀ ਘਰੇ ਆ, ਤੇ ਇਦਾਂ ਕਰਦੇ ਆ ਵੀ ਬਣਾ ਲੈਂਦੇ ਆ ਪੂੜੀਆਂ ਆਪਾਂ। ਪੈ ਤੇ ਹੁਣ ਵੀ ਉਦਾਂ ਸ਼ਾਮੇ ਗਈਆਂ ਵਾ, ਪਰ ਇਹ ਖਾਧੀਆਂ ਹੁਣ ਹੁਣ ਜਾਣੀਆਂ ਵਾ। ਤੇ ਉਦਾਂ ਉਹ ਤੇ ਰਾਤ ਦੀ ਰੋਟੀ ਹੋ ਗਈ ਸੀ। ਤੇ ਬਣਾਉਣ ਲੱਗੇ ਆ। ਤੇ ਕਈਆਂ ਭੈਣਾਂ ਨੇ ਵਿੱਚ ਬੋਲਿਆ ਵੀ ਸੀਗਾ ਵੀ ਇਹ ਜਿਹੜੇ ਆ ਛੋਲਿਆਂ ਦੀ ਸਬਜ਼ੀ ਆ, ਇਹਨਾਂ ਦੇ ਨਾਲ ਪੂੜੀਆਂ ਸੋਹਣੀਆਂ ਲੱਗਦੀਆਂ ਵਾ। ਬਣਾਉਣੀਆਂ ਪੂੜੀਆਂ ਹੀ ਸੀ, ਪਰ ਇਸੇ ਕਰਕੇ ਨਹੀਂ ਬਣਾਈਆਂ।
ਚਣੇ ਵੀ ਇਸੇ ਕਰਕੇ ਬਣਾਏ ਸੀ ਵੀ ਚਲੋ ਪੂੜੀਆਂ ਨਾਲ ਬਣਾਵਾਂਗੇ।
ਤੇ ਹੁਣ ਕੀਤਾ ਵੀ ਬਣਾਉਣ ਲੱਗੇ ਆ, ਤੇ ਚਲੋ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਵੀ ਸਾਰਿਆਂ ਨੂੰ ਪਤਾ ਹੀ ਆ ਵੈਸੇ ਵੀ ਹਨਾ ਕੀ ਕਿਵੇਂ ਕਿਵੇਂ
ਨਾਲ ਵੈਸੇ ਵੀ ਅੱਜ ਸੰਡੇ ਆ, ਕੁਛ ਨਾ ਕੁਛ ਤੇ ਉਂਝ ਵੀ ਬਣਾਈਦਾ ਹੀ ਆ। ਅੱਜ ਅਸੀਂ ਸੋਚਿਆ ਚੱਲ ਪੂੜੀਆਂ ਬਣਾ ਲੈਂਦੇ ਆ।
ਤੇ ਚਲੋ, ਤੇ ਤੁਸੀਂ ਵੀ ਸਾਰਿਆਂ ਨੇ ਕਿਹਾ ਸੀ ਵੀ ਚਲੋ ਬਣਾਇਓ, ਪੂੜੀਆਂ ਬਣਾਉਣੀਆਂ ਚਾਹੀਦੀਆਂ, ਤੇ ਉਹੀ ਕੰਮ ਅਸੀਂ ਕਰਨ ਲੱਗੇ ਆ ਵੀ ਪੂੜੀਆਂ ਲੱਗੇ ਆ ਬਣਾਉਣ। ਤੇ ਆਓ ਦੇਖੋ ਜੀ ਇਹ ਭਲਾ ਵੀ ਮੈਡਮ ਜੀ ਕਿਵੇਂ ਬਣਾਉਂਦੇ ਆ ਪੂੜੀਆਂ ਤੇ ਕਿਵੇਂ ਦੀਆਂ ਬਣਾਉਂਦੇ ਆ। ਹੋ ਗਈਆਂ ਨਿਕਲਣੀਆਂ ਪੂੜੀਆਂ ਸਟਾਰਟ, ਤੇ ਨਿਕਲ ਵੀ ਫੁੱਲ ਫੁੱਲ ਕੇ ਰਹੀਆਂ। ਵਾਹ।
ਵੇਖੋ ਫੁੱਲਦੀ ਆ ਕਿ ਨਹੀਂ।
ਫੁੱਲ ਗਈ ਆ ਕਿ?
ਮਾਣ ਰੱਖ ਲਈਂ ਮੇਰਾ। ਪੂਰੀ ਏ, ਪੂਰੀ ਕੜਾਹੀ ਚੋਂ ਭੱਜ ਗਈ।
ਨਹੀਂ, ਕੜਾਹੀ ਚੋਂ ਤੇ ਨਹੀਂ ਭੱਜਣ ਦਿੰਦੇ ਹੁਣ।
ਉਹ ਸਿਮ ਤੇ ਕੀਤਾ ਸੀ ਨਾ, ਤੇਲ ਥੋੜ੍ਹਾ ਹੋ ਗਿਆ ਜੀ, ਠੰਡਾ ਹੋ ਗਿਆ ਜੇ।
ਫਿਰ ਕਰਦੇ ਫੁੱਲ ਤੇ।
ਹਾਂ, ਵੈਸੇ ਉਹਨਾਂ ਨੇ ਵੀ ਆਉਣਾ ਸੀ, ਪ੍ਰੀਤੀ ਨੂੰ ਸਬਜ਼ੀ ਬੜੀ ਪਸੰਦ ਆਈ ਸੀ ਚਣਿਆਂ ਦੀ, ਤੇ ਆਂਹਦੀ ਸੀ ਇੰਜ ਲੱਗਦਾ ਵਾ ਜਿੱਦਾਂ ਹਲਵਾਈ ਟਾਈਪ ਹਨਾ ਹੁੰਦੀ ਆ। ਤੇ ਉਹ ਅੱਜ ਵੀ ਪੁੱਛਣ ਡਈ ਸੀ, ਅਸੀਂ ਗਏ ਹਾਂ ਉੱਧਰ ਤੇ ਅੱਜ ਵੀ ਪੁੱਛਣ ਡਈ ਸੀ ਵੀ ਚਣਿਆਂ ਦੀ ਸਬਜ਼ੀ ਬਹੁਤ ਸਵਾਦ ਸੀ, ਤੇ ਮੈਂ ਕਿਹਾ ਅਸੀਂ ਪੂੜੀਆਂ ਕੱਢਣ ਲੱਗੇ ਆਂ ਤੇ ਆ ਜਾਓ ਪੂੜੀਆਂ ਖਾਓ। ਤੇ ਵੀਡੀਓ ਬਣਾਉਣੀ ਸੀ, ਪਤਾ ਨਹੀਂ ਹੁਣ ਆਉਂਦੇ ਆ ਕਿ ਨਹੀਂ ਆਉਂਦੇ, ਉਦਾਂ ਤੇ ਬਣਾਉਣੀ ਸੀ, ਸ਼ਾਇਦ ਟਾਈਮ ਹੀ ਨਾ ਲੱਗੇ ਉਹਨਾਂ ਦਾ।
ਅੱਜ ਵੀ ਵੀਡੀਓ ਪੈਣੀ ਸੀ ਪਰ ਪਈ ਨਹੀਂ, ਪਤਾ ਨਹੀਂ ਕਿਉਂ। ਮੈਂ ਹੀ ਰਾਤੀ ਵੀ
ਨਹੀਂ, ਮੈਂ ਪੁੱਛਿਆ ਸੀ ਉਹਨਾਂ ਨੂੰ, ਉਹ ਆਂਹਦੇ ਉਹ ਫਿਰ ਚਲ ਗਏ ਨਾ ਕਿਤੇ ਕੰਮ ਚਲ ਗਏ, ਅੰਮ੍ਰਿਤਸਰ ਸ਼ਾਇਦ ਗਏ ਸੀ, ਤੇ ਉਹ ਵੀਡੀਓ ਐਡਿਟ ਕਰਨੀ ਸੀ, ਤਾਂ ਕਰਕੇ ਫਿਰ ਕਾਫੀ ਟਾਈਮ ਲੱਗਣਾ ਸੀ, ਤਾਂ ਕਰਕੇ ਉਹ ਨਹੀਂ ਹੋਈ ਵੀਡੀਓ ਸੈੱਟ, ਤਾਂ ਨਹੀਂ ਪਈ।
ਚਲੋ ਹੁਣ ਕੱਲ ਨੂੰ ਆਊਗੀ ਹਨਾ।
ਕੱਲ ਨੂੰ ਆਏਗੀ ਮਾਈ ਵਾਲੀ ਵੀਡੀਓ।
ਕੱਲ ਨੂੰ ਮਤਲਬ ਸੋਮਵਾਰ ਆਏਗੀ।
ਕੱਲ ਸੋਮਵਾਰ?
ਹਾਂ, ਅੱਜ ਆਪਾਂ ਸੰਡੇ ਵਲੌਗ ਬਣਾ ਰਹੇ ਹਾਂ ਤੇ ਇਹ ਕੱਲ ਨੂੰ ਪੈਣਾ ਵਾ ਮੰਡੇ ਨੂੰ। ਤੇ ਫਿਰ ਕੱਲ ਮੰਡੇ ਨੂੰ ਵੀਡੀਓ ਆਊਗੀ। ਨਿਕਲ ਗਈ?
ਨਿਕਲ ਗਈ।
ਨਿਕਲ ਗਈ ਨਹੀਂ, ਮਤਲਬ ਬਣ ਗਈ।
ਚੱਲ।
ਉਹ ਥੋੜਾ ਗਰਮ ਹੋ ਲੈਣ ਦੋ ਫੇਰ। ਪੂੜੀਆਂ ਨਾਲੋਂ ਨਾਲ ਨਿਕਲਣ ਡੀਆਂ ਤੇ ਤੁਸੀਂ ਬੱਚੇ ਵੇਖੋ ਕੀ ਕਰਨ ਡੇ, ਤੇ ਉਹਨਾਂ ਨੂੰ ਆਵਾਜ਼ ਮਾਰੋ, ਫਿਰ ਗਰਮ ਗਰਮ ਖਾ ਲੈਣਗੇ।
ਬੱਚੇ ਇੱਥੇ ਨਹੀਂ ਹੈਗੇ?
ਕਦੇ ਦੀ ਵੇਟ ਕਰਨ ਡੇ। ਸ਼ਹਿਰਾਜ ਆਖਣ ਡਿਆ ਸੀ, ਅੱਜ ਲਾਈਟ ਵੀ ਸਾਡੀ ਬੰਦ ਰਹੀ ਨਾ ਰਾਤੀ, ਹਨੇਰੀ ਹਨਾ ਕਿੰਨੀ ਆਈ।
ਬਹੁਤ ਹਨੇਰੀ ਆਈ।
ਤੇ ਉਹਦੇ ਕਰਕੇ ਲਾਈਟ ਬੰਦ ਰਹੀ ਸਾਡੀ ਸਾਰੀ ਦਿਨ ਹੀ। ਹੁਣ ਸ਼ਾਮੀ ਜਿਹੀ ਆਈ ਸੀ ਤੇ ਬੱਚਿਆਂ ਨੇ ਹੁਣ ਨਹਾਤਾ ਵਾ ਆਪਣਾ ਸਿਰ ਵਗੈਰਾ, ਤੇ ਹੁਣ ਆਵਾਜ਼ ਮਾਰੋ ਉਹਨਾਂ ਨੂੰ ਤੇ ਖਾ ਲੈਣ। ਹਾਂਜੀ।
ਚਲੋ।
ਗਰਮ ਗਰਮ ਖਾਧੀ ਜਾਏਗੀ।
ਚਲੋ ਵੀ ਬੱਚਿਓ, ਮਾਤਾ ਜੀ ਬੁਲਾ ਰਹੇ ਆ। ਸ਼ਾਬਾਸ਼, ਸ਼ਾਬਾਸ਼। ਨਾ ਮੋਟਰਸਾਈਕਲ ਸਿੱਖਦੀ ਸਿੱਖਦੀ ਸਾਈਕਲ ਤੇ ਆ ਗਈ ਏਂ ਤੂੰ। ਚੱਲ ਚਲੋ, ਬਣ ਗਈਆਂ ਪੂੜੀਆਂ, ਖਾਣੀਆਂ ਵਾ? ਹੈਂ? ਨਵ, ਇੱਧਰ ਨੂੰ ਤੇ ਆ, ਤੂੰ ਤਾਂ ਡਰਨ ਡਈ ਆ। ਖਾਣੀਆਂ ਪੂੜੀਆਂ ਨਵ? ਲਓ ਜੀ, ਬੱਚੇ ਵੀ ਪਹੁੰਚ ਗਏ। ਮੰਨਤ, ਲਿਆ ਪਾਈ ਜਾ ਤੂੰ ਥਾਲੀਆਂ 'ਚ। ਸ਼ੈਰੀ ਹੁਣੀ ਤੇ ਬੈਠ ਗਏ। ਸ਼ੈਰੀ, ਇੱਥੇ ਖਾਣੀ ਕਿ ਬਾਹਰ? ਜਿੱਥੇ ਤੁਸੀਂ ਖਾਓਗੇ। ਚਲੋ ਜੀ।
ਮੰਨਤ, ਤੇਰਾ ਜੀ ਕੀਤਾ ਖਾਣ ਨੂੰ ਕਿ ਨਹੀਂ? ਨਹੀਂ।
ਇਹਨੇ ਨਹੀਂ ਖਾਣੀਆਂ?
ਉਹ ਆਂਦੀ ਆ ਵੀ ਮੈਂ ਹੁਣ ਪੂੜੀਆਂ ਨਹੀਂ ਖਾਇਆ ਕਰਨੀਆਂ।
ਕਿਉਂ?
ਆਂਦੀ ਮੈਂ ਮੋਟੀ ਨਾ ਹੋ ਜਾਵਾਂ, ਮੈਂ ਪਤਲੀ ਹੋਣਾ।
ਅੱਗੇ ਕਿੰਨੀ ਕੁ ਮੋਟੀ ਐ?
ਡਰ ਵਾ ਨਾ ਵੀ ਤਲੀ ਚੀਜ਼ ਖਾਧਿਆਂ। ਨਹੀਂ, ਵੈਸੇ ਮੈਂ ਵੀ ਪਰਹੇਜ਼ ਕਰਨ ਲੱਗ ਪਈ ਹਾਂ ਹੁਣ। ਮੈਂ ਵੀ ਹੁਣ ਘੱਟ ਖਾਇਆ ਕਰਨੀ। ਵੈਸੇ ਖਾਵਾਂਗੀ, ਇੱਕ ਜਾਂ ਦੋ ਖਾ ਲਾਂਗੀ ਬਸ, ਵੱਧ ਨਹੀਂ ਖਾਣੀ ਮੈਂ।
ਇੱਕ ਦੋ ਹੀ ਬਹੁਤ ਹੁੰਦੀਆਂ ਐ।
ਇੱਕ ਅੱਧੀ ਖਾ ਲੈਣੀ ਬਸ।
ਜਾਂ ਤਾਂ ਕੋਈ ਵੀ ਨਾ ਖਾ।
ਨਹੀਂ, ਹੁਣ ਖਾਣ ਡਈ ਆ, ਥੋੜਾ ਲੂਣ ਮਿਰਚ ਤੇ ਵੇਖਣਾ ਹੀ ਆ।
ਲੂਣ ਮਿਰਚ ਵੇਂਹਦਿਆਂ ਵੇਂਹਦਿਆਂ ਕੌਣ ਆ ਜਿਹੜਾ ਦੋ ਹੀ ਖਾ ਜਾਂਦਾ ਵਾ?
ਨਹੀਂ ਨਹੀਂ, ਵੱਧ ਨਹੀਂ, ਇੱਕ ਅੱਧੀ ਖਾਣੀ ਬਸ।
ਇੱਕ ਅੱਧੀ ਬੁਰਕੀ ਤਾਂ ਹੁੰਦੀ ਲੂਣ ਮਿਰਚ ਨਾਲ, ਦੋ ਪੂੜੀਆਂ।
ਤੇ ਤੁਸੀਂ ਛਕੋ। ਸ਼ਹਿਰਾਜ ਚੱਲ, ਨਵ ਨੂੰ ਵੀ ਆਵਾਜ਼ ਮਾਰ ਲੈ।
ਕਿੰਨੇ ਕੁ ਲਾਉਣੀਆਂ? ਹਾਂ, ਸਾਰਾ ਆਟਾ ਗੁੰਨ੍ਹਣਾ?
ਨਹੀਂ ਨਹੀਂ, ਸਾਰਾ ਤਾਂ ਨਹੀਂ, ਬਸ ਆਹ ਦੋ ਦੋ ਜਿੰਨੇ ਜਿੰਨੇ ਵੀ ਇਹਨਾਂ ਨੇ ਖਾਣੀਆਂ ਵਾ। ਸ਼ੌਂਕ ਜਿਹਾ ਚੜ੍ਹਿਆ ਇਹਨਾਂ ਨੂੰ, ਚਣਿਆਂ ਨਾਲ ਸਵਾਦ ਲੱਗਦੀਆਂ ਵਾ।
ਨਹੀਂ, ਲੱਗਦੀਆਂ ਵੀ ਹੈਗੀਆਂ ਸਵਾਦ, ਸ਼ੌਂਕ।
ਨਾਲ ਵੈਸੇ ਉਹ ਪਿਆਜ਼ ਵੀ ਕੱਟ ਲਈਏ, ਉਹ ਵੀ ਬੜਾ ਟੇਸਟ ਲੱਗਦਾ।
ਪਰ ਹੁਣ ਕੱਟੇ ਕਿਹੜਾ?
ਆਪੇ ਜਿੰਨੇ ਖਾਣਾ ਉਹ ਕੱਟ ਲੈਣਗੇ ਕਿ।
ਉਹ ਚਾਚੀ ਜੀ ਆਂਹਦੇ ਵੀ ਚਣਿਆਂ ਦੀ ਸਬਜ਼ੀ ਸਵਾਦ ਬੜੀ ਬਣੀ ਸੀ ਤੇ ਉਹ ਦਓ, ਚਣਿਆਂ ਦੀ ਸਬਜ਼ੀ ਖਾਣੀ ਆ ਜੀ। ਨਾਲ ਪੂੜੀਆਂ ਵੀ ਦੇ ਦੇਣੀਆਂ ਫਿਰ ਬਣਾ ਕੇ ਥੋੜ੍ਹੀਆਂ ਜਿਹੀਆਂ।
ਆਹ ਪੂੜੀਆਂ ਵੀ ਲੈ ਜਾ ਮੰਨਤ।
ਹੈਂ?
ਜੇ ਮੈਂ ਕਿਹਾ ਪੂੜੀਆਂ ਵੀ ਲੈ ਜਾ, ਬਣੀਆਂ ਵਾ ਤੇ ਫਿਰ।
ਪੂੜੀਆਂ ਬਣੀਆਂ ਵਾ, ਉਹ ਵੀ ਦਓ ਫਿਰ। ਕੱਲੀ ਸਬਜ਼ੀ ਕਿਉਂ ਦੇਣੀ ਆ?
ਆਹੋ, ਦੋਵੇਂ ਜਣੇ ਦੋ ਦੋ ਪੂੜੀਆਂ ਖਾ ਲੈਣਗੇ।
ਉਹ ਵੇਖਣ ਡਏ।
ਚੱਲ। ਮਹਿਕ ਨੂੰ ਵੀ ਸੱਦ ਲੈਂਦੇ ਫੋਨ ਕਰਕੇ, ਜੇ ਖਾਣੀਆਂ ਹੋਣਗੀਆਂ ਤੇ ਚਲੋ ਉਹ ਵੀ ਖਾ ਲੇਗਾ।
ਸਵਾਦ ਹੀ ਸਬਜ਼ੀ। ਸਬਜ਼ੀ ਲੈਣ ਆਏ ਵੇਲੇ
ਚਾਚੀ, ਮਿਕਸ ਸਬਜ਼ੀ ਵੀ ਹੈਗੀ ਆ, ਮਿਕਸ ਸਬਜ਼ੀ ਵੀ ਹੈਗੀ, ਜੇ ਲੈਣੀ ਤਾਂ ਉਹ ਵੀ ਲੈ ਲਿਓ।
ਰਹਿਣ ਦੇ ਹੁਣ, ਇੰਨਾ ਹੀ ਬਹੁਤ ਆ। ਹੁਣ ਵੀਡੀਓ ਬਣਾ ਲਈ ਅਸੀਂ, ਹੁਣ ਨਹੀਂ ਗੱਲ ਕੋਈ।
ਮੈਂ ਬਹਿ ਜਾ।
ਸਬਜ਼ੀ ਖੁੱਲ੍ਹੀ ਬਣਾ ਲਈ ਸੀ ਨਾ, ਵੀ ਜੀ ਜ਼ਿਆਦਾ ਵਾ ਤਾਂ ਕਰਕੇ ਤੇ।
ਮੈਂ ਹੀ ਬਹਿ ਜਾ।
ਹਾਂਜੀ ਹਾਂਜੀ, ਤੁਸੀਂ ਵੀ ਬਹਿ ਜਾਓ। ਉਹ ਫੋਨ ਕਰ ਦਿਓ ਉਹਨਾਂ ਨੂੰ ਵੀ ਤੇ ਮਹਿਕ ਨੂੰ ਵੀ, ਜੇ ਖਾਣੀ ਹੈਗੀ ਤਾਂ ਉਹ ਵੀ ਆ ਜਾਏਗਾ ਫਿਰ।
ਲਿਆਓ ਜੀ।
ਲੈ ਲੈ, ਆਹ ਤੇ ਵਿਹਲਾ ਹੋ ਗਿਆ ਖਾ ਕੇ।
ਸ਼ਹਿਰ ਨੇ ਖਾ ਲਈ ਹੈ?
ਹੋਰ।
ਅੱਛਾ।
ਮੈਨੂੰ ਲੱਗਦਾ ਵੀ 5:30 ਹੋਏ ਆ, ਹੁਣ ਖਾ ਕੇ ਤੇ ਰਾਤ ਨੂੰ ਭੁੱਖ ਨਹੀਂ ਲੱਗਣੀ ਤੁਹਾਨੂੰ। ਤੇ ਮੈਂ ਵਿਹਲੀ ਹੋਣਾ ਟਾਈਮ ਨਹੀਂ।
ਲੱਗ ਵੀ ਸਕਦੀ ਹੈ। ਨਹੀਂ ਲੱਗ ਸਕਦੀ?
ਨਹੀਂ, ਪੂਰੀਆਂ ਦੀਆਂ ਗਰਾਨੀ ਜੀ ਬੜੀ ਚੜ੍ਹਦੀ ਹੁੰਦੀ ਹੈ ਤੇ ਮੈਨੂੰ ਲੱਗਦਾ ਨਹੀਂ ਭੁੱਖ ਲੱਗੇਗੀ।
ਵਿਹਲੀ ਆ। ਫਿਰ ਦੋ ਹੀ ਖਾਵਾਂਗੇ ਨਾ।
ਹਾਂ।
ਪਰ ਆਟਾ ਗੁੰਨ ਲਈ ਫੇਰ ਨਾ ਕਿ ਆਟਾ ਕਿੰਨਾ
ਆਟਾ ਗੁੱਝਾ ਪਿਆ ਵਾ, ਕੋਈ ਨਹੀਂ, ਤੁਸੀਂ ਜਦੋਂ ਸਬਜ਼ੀਆਂ ਬਣੀਆਂ ਪਈਆਂ, ਆਟਾ ਗੁੱਝਾ ਪਿਆ, ਬਸ ਜਦੋਂ ਰੋਟੀ ਖਾਣੀ ਆ ਉਦੋਂ ਹੀ ਦੱਸ ਦਿਓ।
ਫਿਰ ਤੁਹਾਨੂੰ ਡਰ ਕਾਹਦਾ ਵਾ ਜੇ ਭੁੱਖ ਲੱਗ ਵੀ ਜਾਊਗੀ ਸਾਨੂੰ ਤੇ?
ਨਹੀਂ, ਡਰ ਤੇ ਕੋਈ ਨਹੀਂ, ਉਦਾਂ ਮੈਂ ਆਖਣ ਡਈ ਆ ਹੋ ਸਕਦਾ ਨਾ ਭੁੱਖ ਲੱਗੇ। ਸ਼ਰਾਈ ਖਾਣੀ ਆ ਹੋਰ?
ਬਸ ਇਹਦਾ ਜ਼ੋਰ ਹੋ ਗਿਆ। ਕਿੰਨਾ ਕੰਮ ਰਹਿ ਗਿਆ?
ਬਸ ਐਂਡ।
ਨਿਆਣਿਆਂ ਵੀ ਖਾ ਲਈ, ਸਿਆਣਿਆਂ ਵੀ ਖਾ ਲਈ, ਸਿਰਫ ਤੈਨੂੰ ਛੱਡ ਕੇ।
ਮੈਂ ਬਸ ਇੱਕ ਅੱਧੀ ਖਾਣੀ, ਬਾਕੀ ਵਾਧੂ ਲਾ ਲਈਆਂ ਵੀ ਕੋਈ ਆ ਜੇ।
ਆਇਆ ਨਹੀਂ ਉਹ ਹਨਾ, ਆ ਜਾਂਦਾ ਤਾਂ ਚੱਲ ਖਾ ਲੈਂਦਾ ਮੈਂ।
ਆਹੋ, ਆ ਜਾਏਗਾ ਤੇ ਕੋਈ ਨਹੀਂ, ਖਾ ਲੇਗਾ। ਤੇ ਬਸ ਐਂਡ ਹੁਣ।
ਚਲੋ, ਵਾਧੂ ਲੱਥ ਗਈਆਂ ਨਾ।
ਹਾਂਜੀ।
ਚਲੋ ਜੀ, ਬਸ ਐਤਵਾਰ ਵੀ ਬੱਚਿਆਂ ਦਾ ਮਨਾਇਆ ਗਿਆ। ਐਤਵਾਰ ਕੋਈ ਨਾ ਕੋਈ ਚੀਜ਼ ਮੰਗਦੇ ਹੁੰਦੇ ਆ।
ਐਤਵਾਰ ਕੁਛ ਨਾ ਕੁਛ ਬਣਦਾ ਹੀ ਹੈ, ਆਲੂ ਦੇ ਪਰੌਂਠੇ ਬਣ ਜਾ ਤੇ ਕਦੀ ਕੁਛ ਬਣ ਜਾ, ਕਦੀ ਕੁਛ ਬਣ ਜਾ ਤੇ।
ਤੇ ਐਤਕੀ ਬਹਾਨੇ ਨਾਲ ਸਬਜ਼ੀ ਕੱਲ੍ਹ ਦੀ ਬਣੀ ਸੀ ਤੇ ਪੂੜੀਆਂ ਹੁਣ ਬਣ ਗਈਆਂ ਤੇ ਹੋ ਗਈ ਸਮਾਪਤੀ ਸੰਡੇ ਦੀ ਵੀ।
ਪੂੜੀਆਂ ਬਣ ਗਈਆਂ। ਹੁਣ ਅਗਲੇ ਸੰਡੇ ਵੇਖੋ ਕੀ ਬਣਦਾ। ਇਹ ਤੇ ਅਗਲੇ ਸੰਡੇ ਪਤਾ ਲੱਗੂ।
ਚਲੋ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।